ਰੱਖੜੀ ਵੀ ਆ ਗਈ ਆ। ਪਤਾ ਨਹੀਂ ਮਨਜਿੰਦਰ ਨੇ ਮੇਰੇ ਨਾਲ ਜਾਣਾ ਵਾ ਕਿ ਨਹੀਂ ਜਾਣਾ। ਇਹ ਤਾਂ ਅੱਗੇ ਮੇਰੇ ਨਾਲ ਬੜੇ ਔਖੇ ਆ। ਇਹਨਾਂ ਤਾਂ ਮੈਨੂੰ ਪਹਿਲਾਂ ਹੀ ਕਹਿ ਤਾ ਵਾ ਵੀ ਤੂੰ ਉੱਥੇ ਜਾ ਕੇ ਗੱਲਾਂ ਬੜੀਆਂ ਕਰਦੀ ਆ, ਤੈਨੂੰ ਨਹੀਂ ਮੈਂ ਨਾਲ ਖੜਨਾ। ਹੁਣ ਮੈਂ ਕੀ ਕਰਾਂ? ਫਿਰ ਵੀ ਵੀਰ ਵਾ, ਰੱਖੜੀ ਬੰਨ੍ਹਣ ਨੂੰ ਜੀ ਕਰਦਾ ਹੀ ਆ ਨਾ। ਵੱਡਾ ਵੀਰ ਤੇ ਮੇਰਾ ਬਹੁਤਾ ਹੀ ਮੋਹ ਕਰਦਾ ਵਾ। ਨਿੱਕੇ ਦਾ ਤੇ ਮੈਂ ਵੈਸੇ ਵੀ, ਉਹ ਤੇ ਆਪਣੀ ਬੁੱਢੀ ਪਿੱਛੇ ਲੱਗਾ ਵਾ, ਨਾਲੇ ਉਹਨੇ ਕੀ ਦੇਣਾ ਵਾ।
ਜੀਵਨ, ਕੀ ਕਰੀ ਜਾਣ ਡਈ ਆ?
ਕੁਛ ਨਹੀਂ, ਸਫਾਈ ਕਰਨ ਡਈ ਆ। ਆ ਜਾਓ।
ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਮੇਰੇ ਨਾਲ ਸਲਾਹ ਕਰਨੀ ਆ?
ਆਹੋ।
ਕਿਹੜੀ ਸਲਾਹ ਕਰਨੀ ਅੱਜ ਮੇਰੇ ਨਾਲ?
ਮੇਰੀ ਗੱਲ ਸੁਣ ਲਾ, ਮੇਰਾ ਅੱਜ ਟਾਈਮ ਹੈਗਾ ਈ ਓ, ਤੇ ਜੇ ਰੱਖੜੀ ਬੰਨਣ ਜਾਣਾ ਤੇ ਚੱਲ ਚੱਲੀਏ, ਤੇ ਮੁੜ ਕੇ ਮੈਨੂੰ ਨਾ ਕਹੀਂ ਵੀ ਮੇਰੇ ਨਾਲ ਗਿਆ ਨਹੀਂ।
ਸੱਚੀ ਮੁੱਚੀ ਤੁਸੀਂ ਕਹਿਣ ਡਏ ਰੱਖੜੀ ਬੰਨਣ ਜਾਣਾ?
ਤੇ ਯਾਰ ਯਾਰ ਤੈਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ? ਇੱਥੇ ਤੀਜਾ ਬੰਦਾ ਹੈਗਾ ਕੋਈ?
ਹੋਵਾਂ ਫਿਰ ਤਿਆਰ ਮੈਂ?
ਮੈਂ ਮਿੰਟ ਮਾਰ ਯਾਰ।
ਚਲੋ ਠੀਕ ਆ ਫਿਰ।
ਤੇ ਇਸ ਤਰ੍ਹਾਂ ਕਰੀ, ਉੱਥੋਂ ਨਾ ਮੁੜ ਕੇ ਛੇਤੀ ਉੱਠਣੀ ਤੇ।
ਕੋਈ ਗੱਲ ਨਹੀਂ, ਤੁਸੀਂ ਫਿਕਰ ਕਾਹਨੂੰ ਕਰਦੇ ਜੇ?
ਆਹੋ, ਆਹੋ।
ਮੈਂ ਹੁਣੇ ਭਾਬੀ ਨੂੰ ਫੋਨ ਕਰ ਦੇਣਾ ਵੱਡੀ ਨੂੰ ਵੀ ਰੋਟੀ ਰਾਟੀ ਬਣਾ ਲਾ ਤੇ ਅਸੀਂ ਆਉਣ ਲੱਗੇ ਆ।
ਇੱਕ ਗੱਲ ਹੋ ਰਹੀ ਓ, ਸਮਾਨ ਦੋਵਾਂ ਹੱਥ ਇੱਕੋ ਜਿਹਾ ਲੈ ਕੇ ਜਾਣਾ ਹੀ, ਠੀਕ ਨੀ? ਫਰਕ ਫਰਕ ਨਾ ਪਾਵੀਂ, ਫਿਰ ਵੀ ਇੱਕ ਤੇਰੇ ਭਰਾ ਵਾ, ਮਾੜੇ ਚੰਗੇ ਦੀ ਗੱਲ ਨਹੀਂ ਹੁੰਦੀ।
ਉਹ ਕੋਈ ਗੱਲ ਨਹੀਂ, ਇੱਕੋ ਜਿਹਾ ਖੜੂੰਗੀ। ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਕੋ ਜਿਹਾ ਲੈ ਕੇ ਜਾਊਂਗੀ।
ਹੈਂ? ਆਹੋ, ਕਦੀ ਵਿਤਕਰਾ ਨਹੀਂ ਕਰੀਦਾ ਹੁੰਦਾ।
ਉਹ ਚੰਗਾ ਬਾਬਾ, ਨਹੀਂ ਕਰਦੀ ਵਿਤਕਰਾ।
ਜੇ ਅੱਜ ਉਹ ਵਿਚਾਰੇ ਦੇ ਟਾਈਮ ਇਸ ਤਰ੍ਹਾਂ ਦਾ ਵਾ ਨਾ, ਕੀ ਪਤਾ ਕੱਲ ਉਹਨੇ ਚੰਗਾ ਨਹੀਂ ਹੋ ਜਾਣਾ ਉਦੋਂ ਨੂੰ।
ਉਹ ਮੈਂ ਕੀ ਆਖਿਆ ਵਾ, ਤੁਸੀਂ ਜਾਓ ਤਿਆਰ ਹੋਵੋ ਤੇ ਮੈਂ ਵੀ ਤਿਆਰ ਹੁੰਨੀ ਆ।
ਆਹੋ, ਚੱਲ ਠੀਕ ਆ ਫਿਰ।
ਜਾਓ ਜਾਓ। ਚੱਲ ਆ ਤੇ ਸ਼ੁਕਰ ਆ ਮਾਲਕ ਦਾ ਹੈ, ਆਪੇ ਮਨ 'ਚ ਮਿਹਰ ਪੈ ਗਈ ਵੀ ਚੱਲ ਰੱਖੜੀ ਬੰਨ੍ਹਣ ਚੱਲੀਏ। ਏਦਾਂ ਕਰੂੰਗੀ, ਵੱਡੇ ਵੀਰ ਵਾਸਤੇ ਨਾ ਵਧੀਆ ਹੀ ਲੈ ਕੇ ਜਾਣਾ ਮੈਂ ਤਾਂ ਸਭ ਕੁਛ, ਰੱਖੜੀ ਵਧੀਆ ਖੜਨੀ ਆ। ਤੇ ਨਿੱਕੇ ਨੇ ਮੈਨੂੰ ਕੀ ਦੇਣਾ, ਭੁੱਖ ਜੀ ਨੇ, ਉਹ ਤੇ ਹੈ ਹੀ ਭੁੱਖਾ ਨੰਗਾ ਵਾ। ਉਹਦੇ ਘਰ ਤੇ ਖਲੋ ਕੇ ਪਾਣੀ ਪੀਣ ਨੂੰ ਜੀ ਨਹੀਂ ਕਰਦਾ, ਉਹਨੇ ਕੀ ਦੇਣਾ ਵਾ? ਉਹਦੇ ਵਾਸਤੇ ਅੱਧਾ ਕਿਲੋ ਲੈ ਜਾਊਂਗੀ ਇਹਨਾਂ ਤੋਂ ਚੋਰੀ ਤੇ ਧਾਗਾ ਲੈ ਜਾਊਂਗੀ ਨਾਲ ਇੱਕ, ਹੋਰ ਮੈਂ ਕੀ ਕਰਨਾ ਵਾ। ਚੱਲ ਵੱਡਾ ਵੀਰ ਤੇ ਮੈਨੂੰ ਉਡੀਕਦਾ ਹੋਣਾ ਵਾ, ਨਾਲੇ ਭਾਬੀ ਨੂੰ ਬੜਾ ਚਾਅ ਚੜਨਾ ਵਾ। ਫੋਨ ਹੀ ਕਰ ਲੈਨੀ ਆ ਮਨਾ, ਛੱਡ ਪਰੇ ਕੰਮ। ਚੱਲ ਮਨਾ, ਭਾਬੀ ਨੂੰ ਫੋਨ ਤੇ ਕਰਾਂ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ। ਹਾਂ ਠੀਕ ਠਾਕ ਵਧੀਆ, ਤੂੰ ਆਪਣਾ ਸੁਣਾ। ਹਾਂ ਮੈਂ ਤਾਂ ਫੋਨ ਕੀਤਾ ਸੀਗਾ ਵੀ ਮਨਜਿੰਦਰ ਮੈਨੂੰ ਕਹਿਣ ਡੇ ਵੀ ਰੱਖੜੀ ਬੰਨ੍ਹ ਆਈਏ, ਤੇ ਆਪਾਂ ਭਾਬੀ ਆਉਣ ਲੱਗੇ ਹੀ ਓ। ਸਾਡੇ ਆਉਣ ਤੋਂ ਨਾ ਪਹਿਲਾਂ ਪਕੌੜੇ ਕੱਢ ਲਈ ਦਵਾ ਦਵ, ਤੇ ਨਾਲੇ ਨਾ ਰੋਟੀ ਮੈਂ ਤੇਰੇ ਵੱਲੋਂ ਹੀ ਖਾਣੀ ਆ, ਤੈਨੂੰ ਪਤਾ ਵਾ ਨਾ ਮੈਂ ਤੇਰੇ ਵੱਲੋਂ ਹੀ ਖਾਣੀ ਆ। ਆਹੋ, ਇਹਦਾ ਨਹੀਂ ਮੈਨੂੰ ਪਤਾ, ਇਹ ਜਾਵੇ ਸੰਨੀ ਵੱਲ। ਹਾਂ ਤੇ ਵਧੀਆ ਜੀ ਰੋਟੀ ਬਣਾ ਲਈ ਚੰਗਾ। ਆਹੋ ਤੇ ਆਪਾਂ ਆ ਗਏ ਬਸ ਅੱਧੇ ਘੰਟੇ ਦੇ ਵਿੱਚ ਵਿੱਚ। ਚੱਲ ਠੀਕ ਆ, ਰੱਖਦੀ ਆ ਫੋਨ ਹੁਣ, ਮੈਂ ਤਿਆਰ ਹੋ ਜਾ ਦਵਾ ਦਵ। ਵੀਰ ਘਰੇ ਹੀ ਆ ਨਾ? ਚੱਲ ਚੰਗਾ ਫਿਰ, ਓਕੇ। ਲੈ ਹੁਣ ਵੇਖੀ ਹਾਂ ਵੱਡੀ ਭਾਬੀ ਨੇ ਕਿੱਦਾਂ ਚਾਅ ਕਰਨਾ ਵਾ, ਭੱਜੀ ਫਿਰਨਾ ਉਹਨੇ ਅੱਗੇ ਪਿੱਛੇ, ਉਹਨੂੰ ਹੀ ਚਾਅ ਹੁੰਦਾ ਮੇਰਾ ਗਈ ਦਾ, ਦੂਜੀ ਤੇ ਮੂੰਹ ਵਾਲੀ ਵੇਖੀ ਜਾਂਦੀ ਚੁੱਪ ਕਰਕੇ।
ਹੋ ਗਈ ਤਿਆਰ?
ਹਾਂਜੀ, ਮੈਂ ਤਾਂ ਹੋ ਗਈ ਆ ਤਿਆਰ। ਤੇ ਚੱਲੀਏ ਫਿਰ?
ਚੱਲ।
ਤੇ ਮੋਟਰਸਾਈਕਲ ਤੇ ਜਾਣਾ ਜੇ?
ਤੇਰਾ ਦਿਮਾਗ ਸੈੱਟ ਵਾ ਹੈ? ਗੱਡੀ ਕਾਹਦੀ ਰੱਖੀ ਆ? ਨਾਲ ਡੱਬੇ ਡੁੱਬੇ ਹੋਣੇ, ਨਾਲ ਹੋਰ ਸੌ ਸਮਾਨ ਹੁੰਦਾ ਵਾ।
ਚਲੋ ਕੋਈ ਨਹੀਂ, ਫਿਰ ਗੱਡੀ ਤੇ ਚੱਲ ਜਾਂਦੇ ਆ।
ਆਹੋ, ਆ ਚੱਲੀਏ ਕੰਮ ਫਿਰ।
ਆਹ ਚਲੋ ਚਲੋ, ਆ ਨਾ ਹੋਰ ਲੈ ਲਓ ਪੈਸੇ ਥੋੜੇ ਜਿਹੇ।
ਉਹ ਪੈਸੇ ਤੇ ਕੋਲ ਹੈਗੇ ਸੀ।
ਚੱਲ ਕੋਈ ਨਹੀਂ, ਹੋਰ ਲੈ ਲਓ, ਚੰਗੇ ਹੁੰਦੇ ਆ ਕੋਲ। ਅੱਜ ਤੇ ਨਾ ਤੁਸੀਂ ਮੇਰੇ ਮਨ ਦੀ ਗੱਲ ਹੀ ਸੁਣ ਲਈ।
ਹੈਂ?
ਇੰਨਾ ਮੈਨੂੰ ਚਾਅ ਚੜ੍ਹਨ ਡਿਆ ਵਾ ਨਾ ਕਿ ਤੁਸੀਂ ਮੈਨੂੰ ਆਪ ਕਹਿਣ ਡੇ ਵੀ ਚੱਲ ਆ ਰੱਖੜੀ ਬੰਨ੍ਹ ਆਈਏ।
ਯਾਰ ਮੇਰੀ ਗੱਲ ਸੁਣ, ਮੈਨੂੰ ਵੀ ਪਤਾ ਵਾ ਹੈ, ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਸਾਲ ਬਾਅਦ ਤੇ ਦਿਨ ਆਉਂਦਾ ਵਾ, ਠੀਕ ਨੀ?
ਵਾਕਈ ਗੱਲ ਤੇ ਸਹੀ ਆ।
ਹੈਂ?
ਤੇ ਮੇਰੇ ਪਤਾ ਮਨ 'ਚ ਕੀ ਹੋਣ ਡਿਆ ਸੀ, ਪਤਾ ਨਹੀਂ ਮੈਨੂੰ ਮਨਜਿੰਦਰ ਨੇ ਐਤਕੀ ਜਾਣ ਦੇਣਾ ਕਿ ਨਹੀਂ ਜਾਣ ਦੇਣਾ।
ਹਾਂ। ਨਹੀਂ ਤੂੰ ਇਸ ਤਰ੍ਹਾਂ ਸੋਚਿਆ ਵੀ ਕੋਈ ਮੈਂ ਐਡਾ ਹੀ ਮਾੜਾ ਹੈਂ?
ਮਾੜੇ ਤੇ ਨਹੀਂ ਤੁਸੀਂ, ਪਰ ਫਿਰ ਵੀ ਚਲੋ ਵਧੀਆ ਕੀਤਾ ਅੱਜ ਤੁਸੀਂ।
ਆਹੋ, ਚਲ ਆ ਚੱਲੀਏ।
ਚਲੋ ਕਰੋ ਗੱਡੀ ਸਟਾਰਟ, ਮੈਂ ਆ ਗਈ ਜੇ।
ਆ ਜਾ। ਕੀ ਕਰਨ ਲੱਗ ਪਈ ਆ?
ਆ ਗਈ ਜੀ, ਆ ਗਈ ਜੀ, ਬਸ ਕਰੋ ਤੁਸੀਂ ਸਟਾਰਟ।
ਇਹੋ ਹੀ ਕੰਮ ਆ ਜਨਾਨੀਆਂ ਦੇ, ਜਦੋਂ ਕਿਤੇ ਜਾਣਾ।
ਚਲੋ ਚਲੋ।
ਵੇਖੇ ਤੇਰੇ ਮੈਂ ਨਾਲ ਹੀ ਨਹੀਂ ਤੇ ਤੂੰ ਹੇਰਾਫੇਰੀ ਕਰ ਜਾਣੀ ਸੀ ਨਾ।
ਐਵੇਂ ਕਰ ਲੈਣੀ ਹੇਰਾ ਫੇਰੀ।
ਹੈਂ?
ਤੁਸੀਂ ਵੀ ਨਾ ਮੇਰੇ ਤੇ ਯਕੀਨ ਹੀ ਨਹੀਂ ਕਰਦੇ।
ਕੀ ਤੈਨੂੰ ਮੈਨੂੰ ਪਤਾ ਨਾ ਤੂੰ ਕੰਮ ਕਰਨਾ ਸੀ ਇੱਥੇ।
ਚੰਗਾ ਆ ਜਾਓ ਫਿਰ। ਤੇਰਾ ਨਵੇਂ ਤੋਂ ਨਵਾਂ ਸਿਆਪਾ ਪਾਉਂਦੀ ਆ, ਸਿਰ ਤੇ ਚੜ ਕੇ ਬਹਿ ਗਈ ਮੇਰੇ। ਇਹ ਭਾਬੀ ਮੈਂ ਆਉਣ ਲੱਗੀ ਆ, ਪਕੌੜੇ ਕੱਢ ਲਾ, ਰੋਟੀ ਬਣਾ ਲਾ, ਤੇਰੇ ਵੱਲ ਹੀ ਆਉਣਾ ਮੈਂ। ਦੱਸ ਮੈਂ ਤੇ ਨੌਕਰ ਰੱਖੀ ਆ? ਗੋਡੇ ਗੋਡੇ ਉੱਤੋਂ ਗਰਮੀ ਆ, ਪਕੌੜੇ ਕੱਢਾਂ ਇਹਦੇ ਮੈਂ? ਪਕੌੜੇ ਤੇ ਆਪਣੇ ਨਿਕਲਦੇ ਨਹੀਂ ਗਰਮੀ ਦੇ ਵਿੱਚ। ਮੈਂ ਕੀ ਕਰਾਂ ਹੁਣ, ਮੇਰੇ ਕੋਲ ਇੰਨਾ ਕੰਮ ਨਹੀਂ ਹੋਣਾ। ਏਦਾਂ ਕਰਦੀ ਆ, ਗੁਰਜਿੰਦਰ ਨੂੰ ਕਹਿੰਦੀ ਆ ਕਿ ਮੇਰਾ ਭਰਾ ਕਹਿੰਦਾ ਕਿ ਮੈਂ ਸਵੇਰੇ ਕਿਤੇ ਜਾਣਾ, ਜ਼ਰੂਰੀ ਕੰਮ ਆ ਮੈਨੂੰ, ਤੇ ਮੈਨੂੰ ਅੱਜ ਹੀ ਰੱਖੜੀ ਬੰਨ੍ਹ ਜਾ। ਏਦਾਂ ਵਾ ਕਿ ਹੁਣ ਮੈਂ ਇਹਨਾਂ ਨੂੰ ਨਹੀਂ ਦੱਸਣਾ ਵੀ ਤੇਰੀ ਭੈਣ ਦਾ ਫੋਨ ਆਏਗਾ। ਜੇ ਮੈਂ ਦੱਸਤਾ, ਇਹਨਾਂ ਕਹਿਣਾ ਕਿ ਪਹਿਲਾਂ ਉਹਦੇ ਕੋਲ ਰੱਖੜੀ ਬਣਾ ਲੈਣਾ ਤੇ ਬਾਅਦ ਚ ਉਧਰ ਨੂੰ ਚੱਲ ਜਾਂਗੇ ਸ਼ਾਮ ਨੂੰ। ਪਰ ਇਹਦਾ ਕੀ ਪਤਾ ਵਾ, ਇਹ ਆਈ ਰਾਤ ਵੀ ਰਹਿ ਪਏ, ਇਹਨੇ ਕਿਹੜਾ ਜਾਣ ਦਾ ਨਾਂ ਲੈਣਾ ਵਾ। ਤੇ ਨਾਲੇ ਮਨਜਿੰਦਰ ਭਾਜੀ ਜਿਹੜਾ ਵਾ, ਉਹ ਤਾਂ ਉਦਾਂ ਹੀ ਮੇਰੇ ਨਾਲ ਬੜਾ ਤੰਗ ਰਹਿੰਦਾ ਵਾ। ਉਹਨੇ ਤੇ ਆਉਣਾ ਹੀ ਸਨੀ ਵੱਲ ਹੋਣਾ ਵਾ, ਮੇਰੇ ਵੱਲ ਕੀ ਪਤਾ ਆਉਣਾ ਕਿ ਨਹੀਂ ਆਉਣਾ। ਇਹ ਵੱਖਰੇ ਸੁਣਾ ਦਿੰਦੀ ਫਿਰਦੀ ਆ ਮੈਨੂੰ। ਕਰ ਕਰਾ ਕੇ ਸੱਚੀ ਛਿੱਤਰ ਹੀ ਮਾਰਨੇ ਇਹਨੇ ਮੇਰੇ। ਨਾਲੇ ਨਾ ਜ਼ਿਆਦਾ ਹੀ ਭੂਏ ਚੜ ਗਈ ਆ। ਜੇ ਹੁਣ ਇਹਨੇ ਅੱਡ ਹੋਣ ਵਿੱਚ ਗੱਲ ਕਰਤੀ ਆ, ਮੇਰਾ ਸਾਥ ਦੇਤਾ ਵਾ, ਤੇ ਕਿਹੜਾ ਪਹਾੜ ਡਿੱਗ ਗਿਆ ਵਾ? ਕੋਈ ਗੱਲ ਨਹੀਂ ਆ, ਫਿਰ ਕੀ ਹੋਇਆ, ਕਿਤੇ ਇੱਥੇ ਬਣੂਗੀ ਤੇ ਮੈਂ ਵੀ ਇਹਦੇ ਨਾਲ ਦੀ ਗੱਲ ਕਰ ਦੂੰਗੀ। ਪਰ ਹੁਣ ਆਹ ਗੱਲ ਨਹੀਂ ਚੰਗੀ, ਮੇਰੇ ਕੋਲ ਨਹੀਂ ਨਾ ਕੰਮ ਹੋਣਾ। ਮੈਂ ਇਦਾਂ ਕਰਦੀ ਆ, ਪਤਾ ਨਹੀਂ ਹੁਣ ਸਾਇਰਸ ਨੇ ਮੰਨਣਾ ਕਿ ਨਹੀਂ ਮੰਨਣਾ, ਨਹੀਂ ਤਾਂ ਉਹਨੂੰ ਨਾਲ ਲੈ ਆਣਾ ਸੀਗਾ।
ਨਹੀਂ ਤਾਂ ਸਾਇਰਸ ਘਰੇ ਰਹੇ, ਦਰਵਾਜ਼ੇ ਖੁੱਲੇ ਰਹਿਣਗੇ, ਆਪੇ ਆਊਗੀ ਤੇ ਘਰੇ ਡੱਬਾ ਡੁੱਬਾ ਦੇ ਜੂਗੀ। ਤੇ ਹੁਣ ਮੈਂ ਗੁਰਜਿੰਦਰ ਨੂੰ ਜਾ ਕੇ ਕਹਿੰਨੀ ਆ ਵੀ ਚਲੋ ਆਪਾਂ ਚੱਲੀਏ, ਛੇਤੀ ਜਾਣਾ ਪੈਣਾ ਸਾਨੂੰ, ਤੇ ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਨਿਕਲ ਜਾ। ਉਹ ਨਾ ਹੋਏ ਵੀ ਇਹ ਆਣ ਟਪਕੇ ਤੇ ਮੇਰੇ ਵਰਗੀ ਫੇਰ ਫਸ ਜੇ, ਲੰਗਰ ਪਾਣੀ ਇੱਥੇ ਪਕਾਵਾਂ, ਪਕੌੜੇ ਕੱਢਾਂ, ਇੰਨਾ ਕੰਮ ਨਹੀਂ ਹੋਣਾ ਮੇਰੇ ਕੋਲ। ਜਾ ਕੇ ਤੇ ਗੁਰਜਿੰਦਰ ਨੂੰ ਮਨਾਉਣੀ ਹੁਣ ਫਟਾਫਟ ਵੀ ਚੱਲੀਏ, ਨਿਕਲੀਏ ਆਪਾਂ। ਫੋਨ ਵੇਖਣ ਡਏ ਜੇ?
ਆਹ।
ਅੱਛਾ, ਤੇ ਮੈਂ ਕੀ ਕਿਹਾ ਵੀ ਉਹ ਨਾ ਵੀਰ ਦਾ ਫੋਨ ਆਇਆ ਸੀਗਾ।
ਕਿਹੜੇ ਵੀਰ ਦਾ ਫੋਨ ਆਇਆ?
ਮੇਰੇ ਵੀਰ ਦਾ।
ਅੱਛਾ।
ਉਹ ਮੈਨੂੰ ਕਹਿਣ ਡਿਆ ਸੀ ਕਿ ਸਵੇਰੇ ਭੈਣ ਮੈਨੂੰ ਜ਼ਰੂਰੀ ਕੰਮ ਵਾ, ਹੈਂ, ਤੇ ਤੂੰ ਅੱਜ ਹੀ ਆਣ ਕੇ ਮੈਨੂੰ ਰੱਖੜੀ ਬੰਨ੍ਹ ਜਾ।
ਹੂੰ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਆ ਜੰਨੇ ਆ, ਗੁਰਜਿੰਦਰ ਘਰੇ ਹੀ ਆ, ਤੇ ਸਗੋਂ ਵਧੀਆ ਵਾ, ਅੱਜ ਛੁੱਟੀ ਨਾਲੇ ਤੁਹਾਡੀ, ਤੇ ਅਸੀਂ ਹੋ ਹੀ ਆਉਂਦੇ ਆ।
ਉਹ ਕਦੇ ਭੈਣ ਦੇ ਨਾਲ ਆਵੇ।
ਜੇ ਭੈਣ ਨੇ ਆਉਣਾ ਹੁੰਦਾ ਨਾ ਤਾਂ ਉਹਨੇ ਫੋਨ ਕਰ ਦੇਣਾ ਸੀਗਾ, ਉਹਦਾ ਅਜੇ ਤੱਕ ਫੋਨ ਫਾਨ ਨਹੀਂ ਆਇਆ ਕੋਈ ਵੀ। ਤੇ ਨਾਲੇ ਕੋਈ ਗੱਲ ਨਹੀਂ, ਜੇ ਆਉਣਾ ਹੋਊਗਾ ਤਾਂ ਅਸੀਂ ਘਰੇ ਹੀ ਆਉਣਾ ਵਾ, ਨਾਲੇ ਉਹਨੇ ਕਿਹੜਾ ਆਣ ਕੇ ਉਸ ਵੇਲੇ ਚੱਲ ਜਾਣਾ ਵਾ, ਕਦੀ ਇੱਧਰ ਆਉਣਾ ਕਦੀ ਉੱਧਰ ਜਾਣਾ ਨਿੱਕੇ ਵੱਲ ਵੀ, ਤੇ ਕੋਈ ਗੱਲ ਨਹੀਂ ਆ, ਉਹਨੇ ਇੱਥੇ ਰਹਿਣਾ ਹੀ ਹੋਣਾ ਵਾ।
ਏਦਾਂ ਕਰ ਹਾਂ, ਸੈਰਸ ਨੂੰ ਲੈ ਜਾ ਨਾਲ।
ਹੂੰ। ਉਹ ਨਹੀਂ, ਸਾਇਰਸ ਨੂੰ ਨਹੀਂ ਖੜਨਾ ਆ, ਦਿਨ ਤਿਉਹਾਰ ਤੇ ਤਾਂ ਨਾਲ ਚੱਲ ਜਿਆ ਕਰੋ, ਅਗਲੇ ਵੀ ਉਡੀਕਦੇ ਆ ਵੀ ਭਾਈਆ ਨੀ ਨਾਲ ਆਇਆ, ਭੈਣ ਤੂੰ ਕੱਲੀ ਆ ਜੰਨੀ ਆ।
ਹੂੰ। ਚੱਲ ਮੈਂ ਤੇ ਡਿਊਟੀ ਜਾਂਦਾ, ਉਧਰ ਹੋ ਕੇ ਕਈ ਵਾਰੀ ਆਉਣਾ ਵਾ।
ਚੱਲ ਕੋਈ ਗੱਲ ਨੀ, ਹੁਣ ਤੇ ਦਿਨ ਤਿਉਹਾਰ ਵਾ, ਹੁਣ ਨਾ ਨਾ ਕਰੋ ਮੈਨੂੰ, ਏਦਾਂ ਕਰੋ ਪਾ ਲਓ ਕੱਪੜੇ, ਹੈਂ, ਤੇ ਚੱਲੀਏ।
ਇੰਜ ਕਰ ਫਿਰ, ਕੱਪੜੇ ਪਾ ਲੈ, ਟਾਈਮ ਨਾਲ ਜ਼ਿਆਦਾ ਲਾਈ ਚੰਗਾ।
ਹਾਂਜੀ। ਮੈਂ ਟਾਈਮ ਕਾਹਦਾ ਲਾਉਣਾ ਵਾ, ਚਲੋ ਚੱਲ।
ਛੇਤੀ ਮੁੜ ਆਉਣਾ ਆਪਾਂ।
ਚਲੋ ਠੀਕ ਆ, ਕੋਈ ਗੱਲ ਨਹੀਂ, ਆ ਜਾਂਗੇ ਛੇਤੀ।
ਪਿਆ ਟਰੈਕਟਰ ਤੇ।
ਪੁੱਤ ਸਾਫ਼ ਕਰ ਲਿਆ ਟਰੈਕਟਰ ਨੂੰ?
ਆਹ ਮੈਂ ਘੱਟਾ ਬੜਾ ਪਿਆ, ਕਰ ਦਈਏ ਸਾਫ।
ਰਹਿਣ ਦੇ, ਕੋਈ ਗੱਲ ਨੀ, ਧਵਾ ਹੀ ਲਈ।
ਉਹ ਧਵਾਉਣ ਦੀ ਗੱਲ ਬਾਅਦ ਚੋਂ, ਚੱਲ ਸਾਫ ਤੇ ਹੋਊ ਚੀਜ਼।
ਕਵਰ ਕੂਰ ਪਾ ਕੇ ਰੱਖਿਆ ਕਰ ਇਹਨੂੰ।
ਕੋਈ ਨਹੀਂ, ਪਾ ਲੈਨੇ।
ਮੇਰੀ ਗੱਲ ਸੁਣ ਪੁੱਤ, ਤੇਰੇ ਨਾ ਮਾਮੇ ਦਾ ਆਇਆ ਫੋਨ, ਉਹ ਆਂਦਾ ਮੈਨੂੰ ਨਾ ਤੁਹਾਡੇ ਨਾਲ ਜ਼ਰੂਰੀ ਕੰਮ ਵਾ ਕੋਈ, ਹੈਂ, ਤੇ ਅਸੀਂ ਚੱਲੇ ਜਰਾ ਕੁ ਉੱਥੇ, ਤੇ ਤੂੰ ਨਾ ਏਦਾਂ ਕਰੀ ਵੀ ਘਰ ਦਾ ਧਿਆਨ ਰੱਖੀ, ਤੇ ਤੇਰੀ ਜੇ ਭੂਆ ਆਊਗੀ ਨਾ ਮਗਰੋਂ, ਤੇ ਉਹਨੂੰ ਚਾਹ ਪਾਣੀ ਪਿਆਲ ਦੀ ਚੰਗਾ।
ਹਾਂਜੀ। ਅੱਛਾ। ਅੱਛਾ। ਹੂੰ। ਹੂੰ। ਭੂਆ ਦਾ ਫੋਨ ਆਇਆ ਵਾ?
ਉਹ ਨਹੀਂ, ਫੋਨ ਫਾਨ ਤੇ ਨਹੀਂ ਆਇਆ ਮੈਨੂੰ ਕੋਈ, ਓਦਾਂ ਮੈਂ ਕਹਿੰਦੀ ਆ ਵੀ ਰੱਖੜੀ ਦਾ ਦਿਨ ਤਿਉਹਾਰ ਵਾ, ਤੇ ਕੀ ਪਤਾ ਉਹ ਵੀ ਆ ਹੀ ਜਾਏ।
ਅੱਛਾ। ਹਾਂ।
ਏਦਾਂ ਕਰੀ, ਉਹ ਬਿਸਕੁਟ ਤੇ ਨਮਕੀਨ ਰੱਖਿਓ ਮੈਂ ਡੱਬੇ ਦੇ ਵਿੱਚ, ਠੀਕ ਵਾ, ਤੇ ਉਹਨਾਂ ਨਾਲ ਚਾਹ ਪਿਆਲੀ ਉਹਨੂੰ।
ਆਹੋ। ਤੇ ਜੇ ਆਉਣਾ ਤਾਂ ਫੇਰ ਹੀ ਚਾਹ ਪਿਆਲੂੰ, ਕਿੱਦਾਂ ਕਿੱਦਾਂ ਪਿਆ ਦੂੰ ਚਾਹ ਮੈਂ?
ਵੇ ਜੇ ਆ ਜਾਊਗੀ ਤੇ ਫਿਰ ਪਿਆਲ ਦੀ, ਨਾ ਆਊਗੀ ਤੇ ਫਿਰ ਨਾ ਸਹੀ, ਮੈਂ ਤੈਨੂੰ ਓਦਾਂ ਦੱਸਣ ਡਈ ਆ।
ਆਹ। ਤੁਹਾਨੂੰ ਕਿਤੇ ਫੋਨ ਫਾਨ ਤੇ ਨਹੀਂ ਆਇਆ?
ਵੇ ਨਹੀਂ ਆਇਆ, ਤੈਨੂੰ ਮੈਂ ਦੱਸਣ ਡਈ ਆ ਵੀ ਇੱਥੇ ਫਲਾਣੇ ਥਾਂ ਚੀਜ਼ ਪਈ ਆ, ਨਿਆਣਿਆਂ ਨੂੰ ਕਿਹੜਾ ਪਤਾ, ਤੈਨੂੰ ਹੁਣ ਕੀ ਪਤਾ ਰਸੋਈ 'ਚ ਕਿਹੜੀ ਚੀਜ਼ ਵਾ।
ਤੇ ਮਾਮੇ ਨੂੰ ਕਿਹੜਾ ਜ਼ਰੂਰੀ ਗੱਲ ਪੈ ਗਈ ਏਡੀ?
ਜੇ ਹੁਣ ਜਾਊਂਗੀ ਤਾਂ ਪਤਾ ਲੱਗੂਗਾ, ਹੁਣ ਜਾਣ ਆਉਣੀ ਹੋਣਾ ਸਾਡਾ, ਕੋਈ ਗੱਲ ਨਹੀਂ, ਆਏ ਨਾ ਵਾ, ਉਹ ਤੇਰਾ ਪਿਓ ਡੀਕਣ ਡਿਆ ਈ ਮੈਨੂੰ, ਹੈਂ, ਅਸੀਂ ਚੱਲੇ ਆ, ਤੇ ਘਰੇ ਰਹੀਂ, ਧਿਆਨ ਰੱਖੀ ਚੰਗਾ, ਐਵੇਂ ਨਾ ਜਾ ਕੇ ਚਾਚੇ ਲਾਗੇ ਬਹਿ ਰਹੀ ਹੁਣ ਵੀ ਘਰ ਨੀ ਮੇਰਾ ਮਾਂ ਪਿਓ, ਤੇ ਮੈਂ ਜਾ ਕੇ ਉੱਧਰ ਬਹਿ ਰਵਾਂ।
ਅੱਛਾ। ਕੋਈ ਨੀ। ਕੋਈ ਨਹੀਂ, ਆਪਣੇ ਘਰੇ ਰਹਿਣਾ, ਕਿੱਥੇ ਜਾਣਾ ਵਾ?
ਆਹ ਖਿਆਲ ਰੱਖੀ ਹੁਣ ਘਰ ਦਾ ਚੰਗਾ, ਆ ਜਾਣਾ ਹੀ ਛੇਤੀ।
ਹਾਂ, ਕੋਈ ਨੀ। ਹਾਂ। ਯਾਰ, ਅੱਗੇ ਤੇ ਕਦੀ ਮਾਮੇ ਦਾ ਫੋਨ ਆਇਆ ਨਹੀਂ, ਐਡੀ ਛੇਤੀ ਕਾਹਦਾ ਅਰਜੈਂਟ ਕੰਮ ਪੈ ਗਿਆ ਵਾ? ਚਲੋ ਵੇਖੋ ਭਰਾ ਕੀ ਗੱਲ।
ਹੋਰ ਸਨੀ, ਫਿਰ ਤੇਰਾ ਕੰਮ ਵਧੀਆ ਵਾ ਜਿੱਥੇ ਪੁੱਤ ਮਿਲਿਆ?
ਠੀਕ ਆ ਭੂਆ ਜੀ।
ਅੱਛਾ, ਠੀਕ ਠੀਕ, ਚਲੋ।
ਹਾਂਜੀ, 24 ਘੰਟੇ ਲਗਾਤਾਰ ਲਾਈਦੇ ਆ ਤਾਂ 24 ਘੰਟੇ ਘਰੇ ਆ।
ਚਲੋ ਵਧੀਆ ਪੁੱਤ। ਹਾਂ, ਨਹੀਂ ਚੰਗਾ, ਬਿਜ਼ੀ ਹੋ ਗਿਆ ਵਾ ਤੂੰ ਆਪਣੇ ਕੰਮ ਵਿੱਚ। ਇੱਕ ਤੇ ਥੋੜਾ ਕੰਮ ਕੁਮ ਤੇ ਚੱਲਦਾ ਹੀ ਰਹਿਣਾ ਵਾ।
ਹਾਂਜੀ।
ਹਾਂ ਚਲੋ, ਚੱਲ ਜਾਣਾ, ਚਾਰ ਪੈਸੇ ਨਾਲੇ ਬਣ ਜਾਂਦੇ ਆ।
ਚਲੋ ਬਿਲਕੁਲ, ਚਲੋ ਨਾਲ ਤੁਰਦਾ ਰਹੂਗਾ, ਸੌਦਾ ਸਾਦਾ ਆ ਜਾਇਆ ਕਰੂਗਾ।
ਹਾਂ, ਨਹੀਂ ਵਧੀਆ, ਪੈਸਾ ਪੂਸਾ ਦੇ ਦਿੰਦੇ ਆ? ਤਨਖਾਹ ਸੋਹਣੀ ਦਿੰਦੇ ਆ?
ਠੀਕ ਆ, ਜੇ ਥੋੜ੍ਹੀ ਆ ਸਟਾਰਟਿੰਗ ਤੇ।
ਹਾਂ ਚਲੋ ਕੋਈ ਗੱਲ ਨਹੀਂ, ਉਹ ਤੇ ਆਪੇ ਹੌਲੀ ਹੌਲੀ ਉਹਨਾਂ ਵਧਾ ਦੇਣੀ ਆ। ਤੇਰਾ ਕੰਮ ਧੰਦਾ ਵੇਖਣਾ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਮਾਲਕ ਨੇ ਪੁੱਤ ਕਰਨਾ ਸਾਰਾ ਕੁਛ, ਉਹਨੇ ਹੀ ਬਾਂਹ ਫੜਨੀ ਆ।
ਹਾਂਜੀ ਬਿਲਕੁਲ। ਹਾਂਜੀ।
ਕੋਈ ਗੱਲ ਨੀ, ਤੂੰ ਫਿਕਰ ਨਹੀਂ ਕਰਨਾ, ਮੈਂ ਤੇਰੇ ਨਾਲ ਆ ਪੁੱਤ।
ਨਹੀਂ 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 ਭੂਆ ਜੀ, ਫਿਕਰ ਕੋਈ ਨਹੀਂ।
ਹਾਂ, ਕਿਸੇ ਚੀਜ਼ ਦੀ ਲੋੜ ਵਾ, ਜ਼ਰੂਰਤ ਆ, ਬੇਝਿਜਕ ਮੈਨੂੰ ਕਹਿਣਾ ਆ, ਝਕਣਾ ਨਹੀਂ ਕਿਸੇ ਗੱਲ ਤੋਂ ਵੀ।
ਹਾਂਜੀ।
ਹਾਂ, ਇਹ ਨਹੀਂ ਕਹਿਣਾ ਕਿ ਮੈਂ ਕਿੱਦਾਂ ਭੂਆ ਨੂੰ ਕਵਾਂ ਜਾਂ ਸੰਗਦਾ ਰਹੇ ਜਾਂ ਕਿੱਦਾਂ ਵਾ।
ਨਹੀਂ ਨਹੀਂ ਨਹੀਂ। ਹਾਂਜੀ
ਤੂੰ ਬਸ ਜਿਹੜੀ ਤੈਨੂੰ ਚੀਜ਼ ਦੀ ਲੋੜ, ਤੂੰ ਅੱਧੀ ਜ਼ਬਾਨ ਨਾਲ ਮੂੰਹ ਨਾਲ ਮੈਨੂੰ ਕਹਿ, ਜਿਹੜੀ ਚੀਜ਼ ਦੀ ਲੋੜ ਆ ਮੈਂ ਤੇਰੀ ਪੂਰੀ ਕਰੂੰਗੀ।
ਹਾਂਜੀ।
ਕਿਤੇ ਨਾਲ ਨਾਲ ਅਪਲਾਈ ਪੁੱਤ ਕਰਦਾ ਰਹੋ।
ਨਹੀਂ
ਚੱਲ ਕਿਤੇ ਕੋਈ ਜੋਬ ਚੰਗੀ, ਹਾਂ ਨਹੀਂ ਮੈਂ ਕੋਈ ਜੋਬ ਚੰਗੀ ਵੀ ਮਿਲ ਜੇ, ਨਾਲ ਨਾਲ ਕਰਦਾ ਵੀ ਰਹੋ ਟਰਾਈ ਨਾ।
ਕੋਈ ਨਹੀਂ, ਮੈਂ ਥੋੜ੍ਹਾ ਜਿਹਾ ਵੇਖ ਲੈਂਦੇ, ਜੇ ਤੇ ਸੈਟਿੰਗ ਹੋ ਗਈ ਠੀਕ ਆ ਇੱਥੇ ਜੋਬ ਦੀ, ਤੇ ਨਹੀਂ ਤੇ ਫਿਰ।
ਆਹੋ, ਉਹਦੇ ਵਿੱਚ ਚੱਲ ਹੋ ਜੇ।
ਹਾਂਜੀ ਹਾਂਜੀ
ਚਲੋ ਲਿਆ ਦਲਜੀਤ ਫਿਰ ਪੁੱਤ, ਮੇਰੇ ਬੈਗ ਚੋਂ ਕੱਢ ਲਿਆ ਰੱਖੜੀ ਤੇ ਡੱਬਾ। ਹਾਂ, ਮੈਂ ਬੰਨਦਾ ਫਿਰ। ਤੇ ਮੇਰਾ ਤੇ ਜਗਤ ਜੀ ਨਹੀਂ ਲੱਗਾ ਜਿਹੜਾ ਗਈ ਆ 2-4 ਦਿਨ, ਮੇਰਾ ਤੇ ਧਿਆਨ ਤੇਰੇ 'ਚ ਹੀ ਰਿਹਾ ਵੀ ਪੁੱਤ ਕਿੱਦਾਂ ਕਰਦਾ ਹੋਊਗਾ, ਕਿਵੇਂ ਹੁੰਦਾ ਰਾਤ ਦਿਨ ਬਸ ਮੇਰੀ ਸੋਚ ਤੇਰੇ 'ਚ ਡੁੱਬੀ ਰਹਿੰਦੀ ਸੀਗੀ।
ਹਾਂਜੀ। ਹੁਣ ਤੁਹਾਨੂੰ ਉੱਥੇ ਕੰਮ ਪੈ ਜਾਂਦਾ, ਜ਼ਰੂਰੀ ਨਹੀਂ ਤਾਂ ਆਪਾਂ ਤੁਹਾਨੂੰ ਜਾਣ ਨਾ ਦਈਏ ਇੱਥੋਂ।
ਤੇ ਮੈਂ ਤੇ ਹੁਣ ਪੁੱਤ ਰੱਖੜੀ ਤੇ ਫਿਰ ਆਉਣਾ ਹੀ ਸੀਗਾ। ਕੋਈ ਨਹੀਂ, ਹੁਣ ਮੈਂ 2-4 ਦਿਨ ਇੱਥੇ ਹੀ ਆ ਤੇ ਮੈਂ ਰਹੂੰਗੀ 2-4 ਦਿਨ ਹੁਣ।
ਠੀਕ ਹੈ। ਠੀਕ ਹੈ।
ਫਿਰ ਰੱਖੜੀ ਕਰਕੇ ਮੈਂ ਚਲੋ ਨਾਲੇ ਜਾਂਦੀ।
ਹਲੋ ਭਾਜੀ।
ਲਿਆ ਪੁੱਤ, ਮੇਰੇ ਪੁੱਤ ਨੇ ਰੱਖੜੀ ਬੰਨਣੀ ਆ, ਸੋਹਣੇ ਨੇ ਰੱਖੜੀ ਬੰਨਣੀ ਸੀ।
ਪੰਤ ਬੰਨੂਗਾ।
ਮੇਰੇ ਪੁੱਤ ਨੇ ਕੀ ਖਾਣਾ ਸੀ? ਕੀ ਖਾਣਾ ਸੀ?
ਕੁੱਤਾ ਆ ਗਿਆ।
ਮੇਰੇ ਪੰਤ ਨੇ ਰੱਖੜੀ ਬੰਨਣੀ ਸੀ। ਆ ਕਿੰਨੀ ਸੋਹਣੀ ਰੱਖੜੀ ਮੇਰੇ ਰਾਜੇ ਬੇਟੇ ਦੀ। ਲੋ
ਹੂੰ ਹੂੰ ਬੜੀ ਸੋਹਣੀ ਆ ਉਹ ਤੇਰੀ ਰੱਖੜੀ।
ਕਿੰਨੀ ਇੱਧਰ ਨੂੰ ਅੱਜ ਇੱਧਰ ਮੂੰਹ ਕਰੀਏ ਕਿ ਇੱਧਰ ਨੂੰ ਕਰੀਏ? ਇੱਦਾਂ ਕਰਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰੀ ਇਹਨਾਂ ਤੇ ਮਾਲਕਾ, ਤਰੱਕੀਆਂ ਬਖਸ਼ੀ ਮੇਰੇ ਪੁੱਤ ਨੂੰ, ਵੱਡੀਆਂ ਵੱਡੀਆਂ ਉਮਰਾਂ ਮਾਲਕ ਤੁਹਾਡੀਆਂ ਕਰੇ ਪੁੱਤ। ਸਕੂਲ ਜਾਂਦਾ ਮੇਰਾ ਪੁੱਤ? ਸਕੂਲ ਜਾਂਦਾ ਹੁੰਦਾ ਵਾ?
ਦੱਸ।
ਸਕੂਲ ਜਾਂਦਾ ਵਾ? ਆ ਲੋ ਚੀਜੀ।
ਚੱਲ। ਭੂਆ ਜੀ, ਅੱਜ ਕਿੰਨੇ ਟਾਈਮ ਬਾਅਦ ਤੁਸੀਂ ਰੱਖੜੀ ਬੰਨਣ ਡੇ ਜੇ।
ਹੋਰ ਪੁੱਤ? ਹਾਂ ਪੁੱਤ, ਮੈਂ ਬੜੇ ਟਾਈਮ ਬਾਅਦ ਆਈ, ਕਿਤੇ ਮੈਨੂੰ ਵੀ ਮੌਕਾ ਮਿਲਿਆ ਕਿਤੇ, ਬੜਾ ਚਿਰ ਹੋ ਗਿਆ। ਮੈਂ ਤਾਂ ਅੱਗੇ ਪੋਸਟ ਕਰਦੀ ਹੁੰਦੀ ਹਾਂ ਰੱਖੜੀਆਂ, ਤੁਹਾਨੂੰ ਪਤਾ ਹੀ ਆ।
ਹਾਂਜੀ, ਸਭ ਤੋਂ ਪਹਿਲਾਂ ਉਹ ਵੀ ਤੁਹਾਡੀ ਬੰਨ੍ਹਦੇ ਰਹੇ ਆਪਾਂ।
ਮੇਰਾ ਹਾਂ, ਮੇਰੀ ਆਉਂਦੀ ਹੁੰਦੀ ਸਭ ਤੋਂ ਪਹਿਲਾਂ ਤੇ ਜਾਂਦਾ ਹੁੰਦਾ ਪਿੰਡੋਂ ਲੈਣ ਤੋਂ, ਫਿਰ ਉਸ ਵੇਲੇ ਫੋਨ ਕਰਕੇ ਮੈਨੂੰ ਦੱਸਣਾ, ਭੂਆ ਤੇਰੀਆਂ ਰੱਖੜੀਆਂ ਮਿਲ ਗਈਆਂ।
ਹਾਂਜੀ।
ਤੇ ਚਲੋ ਮਾਲਕ ਨੇ ਐਤਕੀ ਮੈਨੂੰ ਲੈ ਆਂਦਾ ਇੱਥੇ।
ਉਹ ਵੀ ਦਿਨ ਕਿੰਨੇ।
ਚਲੋ ਰੱਖੜੀ ਤੇ ਨਾਲੇ ਟਾਈਮ ਮਿਲ ਗਿਆ ਮੈਨੂੰ ਸਾਰਿਆਂ ਨੂੰ ਮਿਲਣ ਗਿਲਣ ਦਾ, ਨਾਲੇ ਤੇ ਰੱਖੜੀ ਮੈਂ ਆਪਣੇ ਪਤੀਏ ਨੂੰ ਬੰਨੂ ਇੰਨੇ ਚਿਰ ਬਾਅਦ, ਆਪਣੇ ਪੰਥ ਨੂੰ ਵੀ ਨਾਲੇ।
ਹਾਂਜੀ।
ਤੇ ਹੋਰ ਫਿਰ ਜੀਵਨ ਜੂਵਨ ਦਾ ਫੋਨ ਨਹੀਂ ਆਇਆ ਕਿਤੇ? ਉਹਦਾ ਨਹੀਂ ਪਤਾ ਵੀ ਆਉਣਾ ਆਉਣਾ ਕਿ ਨਹੀਂ ਉਹਨੇ ਆਉਣਾ ਰੱਖੜੀ ਤੇ।
ਨਹੀਂ ਨਹੀਂ ਭੂਆ ਜੀ, ਕੋਈ ਫੋਨ ਨਹੀਂ ਆਇਆ, ਪਤਾ ਨਹੀਂ ਉਹਨਾਂ ਦਾ ਕੁਛ।
ਹਾਂ, ਕਦੀ ਫੋਨ ਕੀਤਾ ਹੀ ਨਹੀਂ ਜਾ ਕੇ ਉਹਨੇ?
ਫੋਨ ਬਹੁਤ ਘੱਟ ਹੈ ਭਾਜੀ, ਕਰ ਲੈਂਦੇ ਹੁੰਦੇ ਕਦੀ ਕਦੀ।
ਦੱਸ, ਬੜੀ ਬੜੀ ਵੱਧ ਵਾ, ਬੰਦਾ ਕਰਕੇ ਦੱਸਦਾ ਵਾ ਕਿਤੇ ਹਾਲ ਚਾਲ ਹੀ ਬੰਦਾ ਮਾੜਾ ਮੋਟਾ ਪੁੱਛ ਲੈ। ਲੈ ਪੁੱਤ ਕਰ ਮੂੰਹ ਮਿੱਠਾ।
ਫੜੋ ਭੂਆ ਜੀ, ਤੁਸੀਂ ਫੜੋ
ਆ ਚੱਲ ਕੋਈ ਨਹੀਂ, ਮੈਂ ਵੀ ਲੈਣੀ ਆ।
ਫੜੋ। ਲਾਈਟ ਵੀ ਨਹੀਂ ਆਉਂਦੀ ਆਈ ਜੇ ਕਿਤੇ ਨਾ।
ਹਾਂ ਚਲੋ ਕੋਈ ਗੱਲ ਨੀ, ਹਾਂ ਕੋਈ ਗੱਲ।
ਦਲਜੀਤ ਆ ਜਾ,
ਲੈ ਮੈਨੂੰ ਰੱਖ।
ਫੜ ਕਰ ਮੂੰਹ ਮਿੱਠਾ।
ਖਾ ਲਾ ਪੁੱਤ ਤੂੰ ਵੀ।
ਹਾਂ, ਕੋਈ ਨੀ, ਮੈਂ ਰੱਖਾਂ ਇੱਥੇ ਤੇ ਮੱਖੀਆਂ ਬਹੁਤ ਬੈਠੀਆਂ।
ਹੂੰ। ਹੋਰ ਭੂਆ ਜੀ, ਆਇਆ ਬਾਹਰੋਂ ਫੋਨ?
ਬਾਹਰੋਂ ਫੋਨ ਆਉਂਦਾ ਰਹਿੰਦਾ ਪੁੱਤ।
ਅੱਛਾ,
ਰਾਜੀ ਬਾਈ ਸਭ ਠੀਕ ਠਾਕ ਨੇ ਬੱਚੇ, ਚੜ੍ਹਦੀ ਕਲਾ।
ਤੇ ਕਦੋਂ ਵਿਆਹ ਕਰਨਾ ਹੈ ਸਾਹਿਲ ਦਾ?
ਅਜੇ ਵੇਖੋ ਕੁੜੀ ਗਾੜੀ ਵੇਖ, ਕੁੜੀ ਕਾੜੀ ਵੇਖਦੇ ਆ ਉਹਦੇ ਵਾਸਤੇ ਹੁਣ।
ਵਿਖਾ ਲਓ ਹੁਣ, ਬੜਾ ਟਾਈਮ ਹੋ ਗਿਆ ਜੇ।
ਹਾਂ ਕੋਈ ਨਹੀਂ, ਜਦੋਂ ਮਾਲਕ ਨੇ ਅੰਜਲ ਬਣਾਇਆ, ਸੰਜੋਗ ਹੋਇਆ, ਪਤਾ ਵੀ ਨਹੀਂ ਲੱਗਣਾ।
ਹਾਂਜੀ ਹਾਂਜੀ,
ਫਿਰ ਤੇ ਝਟਪਟ ਹੀ ਹੋ ਜਾਣਾ ਸਾਰਾ ਕੁਛ। ਅਜੇ ਆਂਦਾ ਅਜੇ ਸਾਲ ਲੱਗ ਜਾਣਾ ਵਾ ਵੱਡੇ ਨੂੰ ਵੀ ਆਉਂਦਿਆਂ ਦੇ, ਹੁਣੇ ਤੇ ਗਏ ਨੇ, ਸਾਲ ਅਜੇ ਹੋਇਆ ਵਾ।
ਬਿਲਕੁਲ ਠੀਕ ਆ।
ਕਹਿੰਦੇ ਸਾਡਾ ਵੀ ਸਾਲ ਡੇਢ ਸਾਲ ਲੱਗ ਜਾਣਾ। ਚਲੋ ਆਉਣਗੇ ਤੇ ਫਿਰ ਕਰਾਂਗੇ।
ਹਾਂਜੀ ਹਾਂਜੀ। ਭੂਆ ਜੀ, ਨਾ ਨਾ ਕਰਿਓ ਹੁਣ, ਮੇਰੀ ਪਹਿਲੀ ਤਨਖਾਹ ਮਿਲੀ ਮੈਨੂੰ।
ਆ ਕੀ ਡਿਆ ਪੁੱਤ? ਨਾ ਨਾ, ਮੇਰੀ ਗੱਲ ਸੁਣ, ਮੈਂ ਪੈਸਿਆਂ ਕਰਕੇ ਇਹ ਤਾਂ ਰੱਖੜੀ ਬੱਧੀ ਆ,
ਉਹ ਨਹੀਂ ਨਹੀਂ
ਨਹੀਂ ਭਾਜੀ, ਇਹ ਤੇ
ਪੈਸਿਆਂ ਕਰਕੇ।
ਭੂਆ ਜੀ, ਪੈਸੇ ਕਰਕੇ ਨਹੀਂ।
ਹੱਕ ਬਣਦਾ ਤੁਹਾਡਾ।
ਨਹੀਂ ਨਹੀਂ, ਹੱਕ ਨਹੀਂ ਬਣਦਾ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ
ਉਹ ਨਹੀਂ ਨਹੀਂ ਭੂਆ ਜੀ,
ਚੱਲ
ਪੁੱਤ, ਮੈਂ
ਉਹ ਨਹੀਂ,
ਥੋੜੇ ਹੀ, ਅਸੀਂ ਕਿਹੜਾ
ਨਹੀਂ ਨਹੀਂ
ਉਹ ਇਹ
ਤੁਹਾਨੂੰ ਜ਼ਿਆਦਾ
ਨਹੀਂ ਨਹੀਂ
ਮੇਰੀ ਮਿਹਨਤ ਦੇ ਆ।
ਦੇਣੇ ਆ।
ਨਹੀਂ ਪੁੱਤ, ਕੋਈ ਗੱਲ ਨੀ, ਮਿਹਨਤ ਦੇ ਮੈਂ ਕਹਿੰਦੀ ਤੈਨੂੰ ਹੋਰ ਮਾਲਕ ਬਰਕਤਾਂ ਪਾਵੇ, ਬਹੁਤ ਬਹੁਤ ਬਰਕਤਾਂ ਪਾਵੇ।
ਉਹ ਨਹੀਂ ਨਹੀਂ ਭੂਆ ਜੀ, ਇੱਦਾਂ ਨਹੀਂ, ਫਿਰ ਮੈਂ ਫਿਰ ਨਾਰਾਜ਼ ਆ ਤੁਹਾਡੇ ਨਾਲ।
ਨਹੀਂ ਨਹੀਂ ਪੁੱਤ, ਬੜੇ ਬੜੇ ਥਾਂ
ਥੋੜੇ ਹੀ ਰੱਖ ਲਓ
ਨਹੀਂ,
ਬਰਤਨ
ਭਾਜੀ।
ਫਿਰ ਮੈਂ ਨਾਰਾਜ਼ ਆ ਤੁਹਾਡੇ ਨਾਲ।
ਪੈਸਿਆਂ ਨਾਲ ਕੋਈ ਬਹੁਤੀ ਹੁੰਦੀ ਆ?
ਚਲੋ ਮੈਂ ਨਾਰਾਜ਼ ਜੇ ਫਿਰ।
ਚੱਲ ਫਿਰ ਜੇ ਤੂੰ ਬਹੁਤਾ ਹੀ ਨਾਰਾਜ਼ ਵਾ ਤੇ ਲੈ ਮੈਨੂੰ ਵਿੱਚੋਂ ਮੈਂ ਚਲੋ ਜੀ।
ਲੋ ਹਾਂ, ਸਭ ਤੋਂ ਨਿੱਕਾ ਨੋਟ
ਹਾਂ ਮੈਂ ਬਸ ਨਹੀਂ ਨਹੀਂ ਨਹੀਂ, ਮੈਂ ਲੈ ਲਿਆ ਆਵੇ, ਇਹਦੇ 'ਚ ਬੜਾ ਕੁਛ ਵਾ।
ਵੇਖ ਲਾ।
ਇਹ ਹਜ਼ਾਰਾਂ ਵਰਗੇ ਆ ਪੁੱਤ, ਇਹੋ ਲੱਖਾਂ ਵਾ ਮੈਨੂੰ।
ਭਾਜੀ, ਅੱਗੇ ਕਿਹੜਾ ਤੁਹਾਨੂੰ ਜ਼ਿਆਦਾ ਦੇਣ ਦੇ ਸੀ।
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਪਿਆਰ ਚਾਹੀਦਾ ਵਾ ਤੁਹਾਡਾ ਮੈਨੂੰ। ਇੰਨੀ ਮੇਰੀ ਇੱਜ਼ਤ ਕਰਦੇ, ਇੰਨਾ ਪਿਆਰ ਕਰਦੇ ਹੋ ਜਿਹੜਾ ਮੈਨੂੰ ਮਿਲਦਾ ਵਾ ਆਣ ਕੇ।
ਹਾਂਜੀ ਹਾਂਜੀ। ਹਾਂਜੀ।
ਪੈਸਿਆਂ ਦੀ ਕੋਈ ਬਹੁਤੀ ਗੱਲ ਹੁੰਦੀ? ਪੈਸਿਆਂ ਨਾਲ ਵੱਡੇ ਨਹੀਂ ਹੋਈਦਾ, ਪਿਆਰ ਹੁੰਦਾ ਵਾ।
ਨਹੀਂ ਨਹੀਂ, ਇਹ ਤੇ ਹਾਂਜੀ ਹਾਂਜੀ।
ਬਸ ਇਦਾਂ ਹੀ ਪਿਆਰ ਨਾਲ ਰਵੋ ਮੇਰੇ ਨਾਲ, ਪਿਆਰ ਨਾਲ ਇੱਜ਼ਤ ਕਰੋ ਆਇਆਂ ਗਿਆਂ ਦੀ ਕਰਦੇ ਕਿੰਨਾ, ਤੇ ਪੈਸੇ ਨਾਲ ਕੋਈ ਬਹੁਤੀ ਗੱਲ ਨਹੀਂ ਪੁੱਤ ਹੁੰਦੀ, ਪੈਸੇ ਨਾਲ ਵੱਡਾ ਥੋੜ੍ਹੀ ਹੋਈਦਾ ਵਾ। ਕੋਈ ਗੱਲ ਨਹੀਂ, ਮਾਲਕ ਤੁਹਾਨੂੰ ਬਹੁਤਾ ਦਵੇ, ਮੈਂ ਤਾਂ ਕਹਿੰਦੀ ਬਰਕਤਾਂ ਪਾਵੇ ਮਾਲਕ ਤੁਹਾਡੇ।
ਹਾਂ।
ਇੱਦਾਂ ਕਰਦੀ ਆ ਮੈਂ ਫਿਰ ਉਧਰੋਂ ਹੋਵਾਂ ਨਾ 10 ਮਿੰਟ।
ਉਹ ਭੂਆ ਜੀ, ਉਹ ਤੇ ਚਲ ਗਏ ਆ, ਪਤਾ ਨਹੀਂ ਸਵੇਰ ਦੇ ਚਲ ਗਏ ਜੇ, ਭਾਬੀ ਤੇ ਵੀਰ ਦੋਵੇਂ ਚਲ ਗਏ ਆ,
ਕਿੱਥੇ ਚੱਲ ਗਏ ਆ? ਹਾਏ ਦੱਸ, ਉਹਨਾਂ ਨੇ ਪਤਾ ਤਿਉਹਾਰ ਵਾ। ਮੈਨੂੰ ਅੱਗੇ ਮੈਂ ਕਹਿੰਦੀ ਜੋਨ ਦੀ ਆਈ, ਮੈਨੂੰ ਦਿਸਣ ਨਹੀਂ ਡਈ ਕਿਤੇ। ਉਹ ਤੇ ਜੀ ਤੇ ਮੇਰਾ ਅੱਗੇ ਨਹੀਂ ਉੱਧਰ ਕਰਦਾ ਜਾਣ ਨੂੰ, ਉਹਦੇ ਤੇ ਮੱਥੇ ਲੱਗਣ ਨੂੰ ਮੇਰਾ ਜੀ ਨਹੀਂ ਕਰਦਾ। ਬੱਦੀ ਰੁੱਦੀ ਮੈਂ ਗੁਰਜਿੰਦਰ ਕਰਕੇ ਜਾਣਾ ਵਾ, ਸਿਰਫ ਗੁਰਜਿੰਦਰ ਤੇ ਸਾਰਿਸ ਕਰਕੇ।
ਪਰ ਉਹ ਸਵੇਰ ਦੇ ਚਲ ਗਏ ਜੇ।
ਰਿਸ਼ਤਾ ਮੇਰਾ ਹੋਇਆ ਭਰਾ ਵਾਲਾ, ਭਤੀਏ ਵਾਲਾ, ਤੇ ਉਹਨਾਂ ਕਰਕੇ ਮੈਂ ਜਾਣਾ, ਜਿਹੜਾ ਮੇਰਾ ਖੂਨ ਵਾ, ਤੇ ਉਹਦੇ ਤੇ ਮੇਰੇ ਸ਼ਕਲ ਵੇਖਣ ਨੂੰ ਜੀ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ।
ਚੱਲ ਸ਼ਾਮਾਂ ਨੂੰ ਕੀ ਪਤਾ ਭਾਜੀ ਆ ਜਾਣ, ਉਦੋਂ ਬੰਨ ਆਇਓ ਤੁਸੀਂ।
ਚੱਲ ਵੇਖ ਲਾਂਗੇ, ਆਊਗੀ ਤੇ ਫਿਰ ਵੇਖੀ ਜਾਂਦੀ। ਤੇ ਸਾਇਰਸ ਵੀ ਨਹੀਂ ਘਰ?
ਸੈਰਸ ਪਿੰਡ ਵੱਲ ਨੂੰ ਗਿਆ ਜੇ, ਉਹ ਆਉਂਦਾ ਤੇ ਫਿਰ ਤੁਸੀਂ ਚੱਲ ਜਿਓ, ਮੈਨੂੰ ਭਾਵੇਂ ਕੁੰਡਾ ਹੀ ਮਾਰ ਗਏ ਹੁਣ ਬਾਹਰ।
ਅੱਛਾ ਅੱਛਾ, ਠੀਕ, ਚਲੋ ਠੀਕ, ਕੋਈ ਗੱਲ ਨਹੀਂ ਫਿਰ।
ਹਾਂਜੀ।
ਹਾਂ ਕੋਈ ਨੀ, ਠਹਿਰ ਕੇ ਜਾਂਦੀ ਫਿਰ ਸ਼ਾਮ।